ਦੋਰਾਹਾ ਪੁਲਿਸ ਨੇ ਹੈਰੋਇਨ ਤਸਕਰੀ ਮਾਮਲੇ 'ਚ ਵੱਡੀ ਸਫਲਤਾ ਹਾਸਲ ਕਰਦੇ ਹੋਏ ਮਹੰਤ ਕਸ਼ਮੀਰ ਗਿਰੀ ਨੂੰ ਕਾਬੂ ਕਰ ਉਸ ਤੋਂ ਪਹਿਲਾਂ ਅੱਸੀ ਗ੍ਰਾਮ ਹੈਰੋਇਨ ਬਰਾਮਦ ਕੀਤੀ। ਉੱਥੇ ਹੀ ਹੁਣ ਪੁੱਛਗਿੱਛ ਤੋਂ ਬਾਅਦ ਪੁਲਿਸ ਨੇ ਤੀਹ ਗ੍ਰਾਮ ਹੋਰ ਹੈਰੋਇਨ ਬਰਾਮਦ ਕੀਤੀ। ਇਹ ਜਾਣਕਾਰੀ ਐਸਪੀਡੀ ਪਵਨਜੀਤ ਚੌਧਰੀ ਨੇ ਪ੍ਰੈਸ ਕਾਨਫਰੰਸ ਰਾਹੀਂ ਦਿੱਤੀ।
ਡੀਜੀਪੀ ਪੰਜਾਬ ਤੇ ਡੀਆਈਜੀ ਲੁਧਿਆਣਾ ਰੇਂਜ ਸ੍ਰੀ ਸਤਿੰਦਰ ਸਰ ਦੀ ਰਹਿਨੁਮਾਈ ਹੇਠ ਮਾਨਯੋਗ ਐਸਐਸਪੀ ਖੰਨਾ ਡਾਕਟਰ ਜੋਤੀ ਯਾਦਵ ਬੈਂਸ ਆਈਪੀਐਸ ਦੀਆਂ ਗਾਈਡਲਾਈਨਸ ਦੇ ਮੁਤਾਬਕ ਜੋ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚੱਲ ਰਹੀ ਹੈ, ਉਹਦੇ ਵਿੱਚ ਮਿਤੀ ਅਠਾਰਾਂ ਨੌ ਨੂੰ ਅਸੀਂ ਇੱਕ ਇੱਕ ਸੌ ਸੰਤਾਲੀ ਨੰਬਰ ਐਫ ਆਈ ਆਰ ਥਾਣਾ ਦੋਰਾਹਾ 'ਚ ਦਰਜ ਕੀਤੀ ਸੀ, ਜਿਹਦੇ ਵਿੱਚ ਆਲਰੇਡੀ ਤਿੰਨ ਮੁਲਜ਼ਮ ਗ੍ਰਿਫਤਾਰ ਕਰਕੇ ਇੱਕ ਕਿਲੋ ਤੇ ਪੰਜ ਗ੍ਰਾਮ ਹੈਰੋਇਨ ਦੀ ਬਰਾਮਦਗੀ ਹੋਈ ਸੀ। ਐਸਐਚਓ ਦੋਰਾਹਾ ਆਕਾਸ਼ ਦੱਤ ਵੱਲੋਂ ਡੀਐਸਪੀ ਹੇਮੰਤ ਮਲਹੋਤਰਾ ਦੀ ਸੁਪਰਵਿਜ਼ਨ ਦੇ ਤਹਿਤ ਇਹਨਾਂ ਦੀ ਹਾਜ਼ਰੀ ਦੇ ਵਿੱਚ ਉਸ ਮੁਕੱਦਮਾ ਦੇ ਬੈਕਵਰਡ ਲਿੰਕੇਜ ਦੇ ਤਹਿ- ਤਹਿਤ ਜਦੋਂ ਫਰਦਰ ਇਹਦੀ ਤਫਤੀਸ਼, ਮਜ਼ੀਦ ਪੁੱਛਗਿੱਛ ਹੋਈ, ਤਾਂ ਉਦੋਂ ਜਿਹੜਾ ਜੇਲ੍ਹ ਦੇ ਵਿੱਚ ਬੈਠਾ ਬੰਦਾ ਸੀ, ਉਹ ਵੀ ਇਹਦੇ ਚ ਨਾਮਜ਼ਦ ਹੋਇਆ ਸੀ, ਲਵਪ੍ਰੀਤ ਸਿੰਘ ਉਰਫ ਲਵੀ। ਲਵਪ੍ਰੀਤ ਸਿੰਘ ਉਰਫ ਲਵੀ ਨੂੰ ਪ੍ਰੋਡਕਸ਼ਨ ਵਾਰੰਟ ਤੇ ਲਿਆ ਕੇ ਜਦੋਂ ਪੁੱਛਗਿੱਛ ਸ਼ੁਰੂ ਕੀਤੀ ਤਾਂ ਇਹ ਤਫਤੀਸ਼ ਅੱਗੇ ਚੱਲੀ, ਜਿਹਦੇ ਵਿੱਚ ਖੰਨਾ ਜਿਹੜੀ ਕਿ ਬਦਨਾਮ ਮੀਟ ਮਾ- ਮੀਟ ਮਾਰਕੀਟ ਹੈ ਇੱਥੇ, ਉਹਦੇ ਵਿੱਚ ਜਿਹੜਾ ਇੱਕ ਵੱਡਾ ਗਰੋਹ ਬੈਕਗ੍ਰਾਉਂਡ ਤੇ ਵੱਡੀ ਮਛਲੀਆਂ ਦੇ ਤੌਰ ਤੇ ਕੰਮ ਕਰ ਰਿਹਾ ਸੀ, ਉਹ ਉਹਦੀ ਪੁੱਛਗਿੱਛ ਤੇ ਸਾਹਮਣੇ ਆਇਆ ਕਿ ਕਿਵੇਂ ਉਹ ਜੇਲ੍ਹ 'ਚ ਬੈਠਾ ਇਸ ਗਰੋਹ ਨੂੰ ਸਪਲਾਈ ਕਰਦਾ ਸੀ ਚਿੱਟਾ, ਜਿਹਦੇ 'ਚ ਅੱਗੇ ਉਹਦੀ ਪੁੱਛਗਿੱਛ ਤੇ ਬਕਾਇਦਾ ਇਹਨਾਂ ਮੁਲਜ਼ਮਾਂ ਨੂੰ ਅਸੀਂ ਨਾਮਜ਼ਦ ਕੀਤਾ। ਚਾਰ ਮੁਲਜ਼ਮ ਜਿਹੜੇ ਨਾਮਜ਼ਦ ਕੀਤੇ ਤੇ ਗ੍ਰਿਫਤਾਰ ਕੀਤੇ, ਉਹਦੇ 'ਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਇੱਕ ਨੰਬਰ ਤੇ ਮਹੰਤ ਗਿਰੀ ਨੇ ਕਸ਼ਮੀਰ ਗਿਰੀ, ਜਿਹੜਾ ਕਿ ਅਹ, ਜਿਹਦੀ ਬੈਕਗ੍ਰਾਉਂਡ ਕ੍ਰਿਮੀਨਲ ਹੈਗੀ, ਜਿਹੜਾ ਕਿ ਰਹਿੰਦਾ ਵੀ ਉੱਥੇ ਹੀ ਹੈ ਮੀਟ ਮਾਰਕੀਟ ਦੇ ਲਾਗੇ, ਅਹ, ਉਹਦੇ ਕੋਲੋਂ ਬਕਾਇਦਾ ਅਸੀਂ ਅਹ, ਪੰਜਾਹ ਗ੍ਰਾਮ ਜਿਹੜੀ ਹੈ ਹੈਰੋਇਨ ਦੀ ਬਰਾਮਦਗੀ ਕੀਤੀ। ਕਸ਼ਮੀਰ ਗਿਰੀ ਤੋਂ ਇਲਾਵਾ ਇਹਦੇ ਚ ਸ਼ੈਂਟੀ ਕਾਲੀਆ, ਇਹ ਵੀ ਬਦਨਾਮ ਸਮਗਲਰ ਹੈ, ਤੇ ਇਹਦੇ ਨਾਲ ਇੱਕ ਵਿੱਕੀ ਤੇ ਇੱਕ ਕੋ ਗੁਲਸ਼ਨ ਪ੍ਰਧਾਨ ਇਸੇ ਮੀਟ ਮਾਰਕੀਟ ਦਾ ਹੈ। ਇਹਨਾਂ ਤੇ ਜਦੋਂ ਅਹ, ਸ਼ਾਨਦਾਰ ਬੈਕਵਰਡ ਲਿੰਕੇਜ ਤੇ ਕੰਮ ਕੀਤਾ ਡੀਐਸਪੀ ਡੀ ਸਾਡੇ ਮੋਹਿਤ ਸਿੰਗਲਾ ਜੀ ਤੇ ਇੰਸਪੈਕਟਰ ਸੀਆਈਏ ਜੀ ਨੇ, ਤਾਂ ਉਹ ਕੰਬਾਈਨਡ ਟੀਮ ਦੇ ਤੌਰ ਤੇ ਫਰਦਰ ਜਿਹੜੀ ਅ, ਦੁਰਾਹਾ ਪੁਲਿਸ ਹੈ, ਇਹਨਾਂ ਨੇ ਬਕਾਇਦਾ ਫਿਰ ਇਨ- ਇਹਦੇ ਕੋਲ ਅ, ਬਕਾਇਦਾ ਤੀਹ ਗ੍ਰਾਮ, ਮਤਲਬ ਪੰਜਾਹ ਤੇ ਤੀਹ ਗ੍ਰਾਮ ਚਿੱਟਾ ਤੇ ਪਲੱਸ ਅੱਗੇ ਇਹਨਾਂ ਦੀ ਫਰਦਰ ਪੁੱਛਗਿੱਛ ਤੋਂ ਲੁਧਿਆਣੇ ਦਾ ਇੱਕ ਸ਼ੁਭਮ ਅਰੈਸਟ ਕੀਤਾ। ਉਹ ਵੀ ਕ੍ਰਿਮੀਨਲ ਬੰਦਾ ਹੈਗਾ, ਉਹਦੀ ਵੀ ਬੈਕਗ੍ਰਾਉਂਡ ਬੜੀ ਮਾੜੀ ਹੈ, ਪਰਚੇ ਦਰਜ ਨੇ। ਉਹਦੇ ਕੋਲੋਂ ਸੱਤਰ ਗ੍ਰਾਮ। ਕਹਿਣ ਦਾ ਭਾਵ ਕਿ ਟੋਟਲ ਇੱਕ ਸੌ ਸੰਤਾਲੀ ਨੰਬਰ ਮੁਕੱਦਮਾ ਜਿਹੜਾ ਹੈ, ਇਹਦੇ ਚ ਹੁਣ ਤੱਕ ਇੱਕ ਕਿਲੋ ਤੇ ਇੱਕ ਸੌ ਪਚਵੰਜਾ ਗ੍ਰਾਮ ਹੈਰੋਇਨ ਦੀ ਬਰਾਮਦਗੀ ਹੋਈ ਹੈ, ਜਿਹੜੀ ਕਿ ਬਹੁਤ ਹੀ ਅ, ਸ਼ਾਨਦਾਰ ਤਫਤੀਸ਼ ਪ੍ਰੋਫੈਸ਼ਨਲ ਦਾ ਨਤੀਜਾ ਹੈਗਾ। ਇੰਨੀ ਵਧੀਆ ਕਮਰਸ਼ੀਅਲ ਕੁਆਂਟੀਟੀ ਚ ਰਿਕਵਰੀ ਹੋਈ ਹੈ ਤੇ ਇਹਦੇ ਵਿੱਚ ਇਹਦਾ ਸਾਰੇ ਬੰਦੇ ਟੋਟਲ ਕੁੱਲ ਹੁਣ ਤੱਕ ਨੌਂ ਮੁਲਜ਼ਮ ਜਿਹੜੇ ਆ ਇਹਦੇ ਚ, ਉਹ ਗ੍ਰਿਫਤਾਰ ਕਰਕੇ ਜੇਲ੍ਹ ਚ ਭੇਜੇ ਜਾ ਚੁੱਕੇ ਨੇ ਜੀ।
ਤੇ ਸਰ, ਜਿਹੜੇ ਮਹੰਤ ਕਸ਼ਮੀਰ ਗਿਰੀ, ਇਹਨਾਂ ਦੀ ਕੀ ਬੈਕਗ੍ਰਾਉਂਡ ਕੀ ਹੈ?
ਇਹ ਮਹੰਤ ਕਸ਼ਮੀਰ ਗਿਰੀ ਦੀ ਬੈਕਗ੍ਰਾਉਂਡ ਜਿਹੜੀ ਹੈ, ਇਹ ਅਹ, ਤੁਹਾਨੂੰ ਪਤਾ ਹੀ ਹੈਗਾ ਕਿ ਕਾਫੀ ਪਿਛਲੇ ਕਾਫੀ ਸਮੇਂ ਤੋਂ ਅਹ, ਜਿਹੜਾ ਕਿ ਇੱਥੇ ਐਕਟਿਵ ਹੈਗਾ ਇਹ ਅਹ, ਖੰਨੇ ਦੇ ਵਿੱਚ। ਇਹਦੇ ਤੇ ਪੁਰਾਣੇ ਛੇ ਮੁਕੱਦਮੇ ਦਰਜ ਨੇ ਜੀ ਹੁਣ ਤੱਕ। ਤੇ ਇਸੇ ਤਰੀਕੇ ਦੇ ਨਾਲ ਜਿਹੜਾ ਸ਼ੈਂਟੀ ਕਾਲੀਆ, ਉਹ ਵੀ ਕਿਸੇ ਵੇਲੇ ਸ਼ਰਾਬ ਦੀ ਸਮਗਲਿੰਗ ਪਹਿਲੇ ਕਾਫੀ ਟਾਈਮ ਪਹਿਲਾਂ ਕਰਦਾ ਹੁੰਦਾ ਸੀ। ਇਹ ਬਾਅਦ ਦੇ ਵਿੱਚ ਇਹ ਲੋਕ ਚਿੱਟੇ ਦੇ ਕਾਰੋਬਾਰੀ ਬਣ ਗਏ ਵੱਡੇ, ਤੇ ਨਾਲ ਉੱਥੋਂ ਦੇ ਇਹਨਾਂ ਨੇ ਲੋਕਲ ਪ੍ਰਧਾਨ, ਦੇਖੋ ਉਸ ਮਾਰਕੀਟ ਦਾ ਪ੍ਰਧਾਨ ਨਾਲ ਲਾਇਆ ਹੋਇਆ ਹੈ ਇੱਕ ਕੋਈ ਵਿੱਕੀ ਨਾਮ ਦੇ। ਕਹਿਣ ਦਾ ਭਾਵ ਇਹ ਵੱਡੀ ਮਛਲੀ ਸੀਗੀ, ਜਿਹਨੂੰ ਆਪਾਂ ਕਹਿ ਸਕਦੇ ਹਾਂ ਕਿ ਪੈਡਲਰ ਤਾਂ ਬਹੁਤ ਇੱਥੇ ਆਪਾਂ ਪਹਿਲਾਂ ਵੀ ਤੁਹਾਨੂੰ ਪਤਾ ਹੈਗਾ, ਲੇਕਿਨ ਅਸ- ਇਸ ਚੀਜ਼ ਦਾ ਬੜਾ ਉਹ ਸੀਗਾ ਕਿ ਇੰਨਾ ਕੰਮ ਕਰਨ ਦੇ ਬਾਵਜੂਦ ਵੀ ਮੀਟ ਮਾਰਕੀਟ ਜਿਹੜੀ ਹੈਗੀ ਉਹ ਸ਼ਾਂਤ ਨਹੀਂ ਹੋ ਰਹੀ, ਉੱਥੇ ਕੰਮ ਚੱਲ ਚੱਲ ਹੀ ਰਿਹਾ ਹੈਗਾ। ਉਹ ਉਹਦਾ ਰੀਜ਼ਨ ਇਹੀ ਸੀਗਾ ਕਿ ਇਹ ਗਰੋਹ ਹੱਥ ਨਹੀਂ ਸੀ ਆ ਰਿਹਾ। ਇਹ ਜਿਹੜਾ ਗਰੋਹ ਹੈਗਾ ਬਕਾਇਦਾ ਜਿਵੇਂ ਕਿਵੇਂ ਇਹਦੇ ਵਿੱਚ ਲਵਪ੍ਰੀਤ ਲਵੀ, ਯਾਨੀ ਕਿ ਜੇਲ੍ਹ 'ਚ ਬੈਠੇ ਲੋਕ ਜਿਹੜੇ ਹੈਗੇ, ਉਹ ਕਿਵੇਂ ਨਸ਼ਾ ਸਪਲਾਈ ਕਰ ਰਹੇ ਆ ਇਹ ਵੱਡੇ ਲੋਕਾਂ ਦੇ ਰਾਹੀਂ। ਤੇ ਜਿਹੜਾ ਇਹ ਮਤਲਬ ਤੁਹਾਡੇ ਸਾਹਮਣੇ ਹੁਣ ਇਹ ਗਰੋਹ ਹੈ ਜਿਹੜਾ, ਇਹ ਸਾਰਾ ਹੀ ਬੇਨ- ਬੇਨਕਾਬ ਹੋ ਚੁੱਕਿਆ ਹੈ।
ਸਰ ਇੱਕ ਸਰ, ਇੱਕ ਮਹੰਤ ਦਾ ਚੋਲਾ ਪਾ ਕੇ ਦੇਖੋ ਇਹੋ ਜਿਹਾ ਕੰਮ ਕਰ ਰਿਹਾ ਸੀ। ਇਹਦੇ ਨੂੰ ਕਿਹਾ ਖੰਨੇ ਕਿਆ ਹੋਰ ਵੀ ਬੰਦੇ ਇਨਵੋਲਵ ਹੈਗੇ ਜੀ ਕੋਈ, ਜਿਵੇਂ ਹੁਣ ਐਡੇ ਬੜੇ ਲੈਵਲ ਤੇ ਮੇਨ ਮੱਛੀ ਮੁੱਛੀ ਕਹਿੰਦੇ ਫੜੀਆਂ, ਕਿਆ ਹੋਰ ਬੰਦੇ ਵੀ ਸਰ ਅ, ਆ ਸਕਦੇ ਆ ਜਾਂ ਤੁਹਾਡੇ ਹੈਗੇ?
ਹਾਂਜੀ। ਦੇਖੋ, ਅਹ, ਮੈਂ ਜਿਵੇਂ ਕਿ ਤੁਹਾਨੂੰ ਦੱਸ ਰਿਹਾ ਹੈਗਾ ਕਿ ਅਠਾਰਾਂ ਨੌ ਦਾ ਇਹ ਮੁਕੱਦਮਾ ਦਰਜ ਹੈ, ਉਸੇ ਦਿਨ ਦੀ ਤਫਤੀਸ਼ ਚੱਲ ਰਹੀ ਹੈ। ਪਹਿਲਾਂ ਤਿੰਨ ਬੰਦੇ ਗ੍ਰਿਫਤਾਰ ਹੋਏ ਤੇ ਬਾਅਦ ਦੇ ਵਿੱਚ ਇਹ ਚਾਰ ਬੰਦੇ ਦਾ ਆਹ ਆ ਹੋਏ ਨੇ, ਠੀਕ ਹੈ ਨਾ, ਤੇ ਦੋ ਟੋਟਲ ਕਿਵੇਂ ਜੇਲ੍ਹ ਵਾਲਾ ਵੀ ਹੈ, ਹਨਾ ਜੀ। ਕਹਿਣ ਦਾ ਭਾਵ ਇਹ ਹੈਗਾ ਕਿ ਇਹ ਅਹ, ਤੁਸੀਂ ਦੇਖੋ, ਚਾਹੇ ਜੇ ਇਹੋ ਜਿਹਾ ਮਰਜ਼ੀ ਚੋਲਾ ਜੀ ਹੈਗਾ ਜੀ ਹੈਗਾ, ਜਿਹੜੀ ਬੰਦੇ ਦੀ ਕ੍ਰਾਈਮ ਕਰਨ ਦੀ ਫਿਤਰਤ ਹੁੰਦੀ ਹੈ ਜਾਂ ਆਈ ਹੈ, ਉਹ ਕਿਸੇ ਨਾ ਕਿਸੇ ਵੇਲੇ ਤਾਂ ਫਸ ਹੀ ਜਾਂਦਾ ਹੈ। ਕਾਨੂੰਨ ਦੇ ਹੱਥ ਲੰਬੇ ਹੁੰਦੇ ਨੇ, ਤੁਹਾਡੇ ਸਾਹਮਣੇ ਦੇਖ ਲਓ। ਔਰ ਪ੍ਰੋਪਰ ਤੁਸੀਂ ਦੇਖੋ ਕਿ ਇਹਦੇ ਵਿੱਚ ਲਵਪ੍ਰੀਤ ਲਵੀ ਜਿਹੜਾ ਜੇਲ੍ਹ ਦੇ ਵਿੱਚ ਬੈਠਾ ਸਪਲਾਈ ਕਰ ਰਹੇ ਸੀ ਇਸ ਗਰੋਹ ਨੂੰ, ਉਹ ਮੋਬਾਈਲ ਹੈ ਜਿਹੜਾ ਉਹ ਵੀ ਉੱਥੇ ਅ, ਜਿਹੜੀ ਜੇਲ੍ਹ ਮਹਿਕਮਾ ਹੈਗਾ ਰੋਪੜ ਦਾ, ਉਹਨਾਂ ਨੇ ਬਕਾਇਦਾ ਉਹ ਮੋਬਾਈਲ ਵੀ ਬਰਾਮਦ ਕਰ ਲਿਆ ਤੇ ਉਹਦਾ ਵੀ ਉੱਥੇ ਸਿਟੀ ਰੋਪੜ ਦੇ ਵਿੱਚ ਇੱਕ ਮੁਕੱਦਮਾ ਦਰਜ ਹੋ ਚੁੱਕਿਆ ਹੈ।
ਸਰ, ਖੰਨਾ ਪੁਲਿਸ ਨੇ ਲੱਖਾਂ ਕਰੋੜ ਰੁਪਏ ਦਾ ਨਸ਼ਾ ਫੜਿਆ ਜੀ, ਇਹ ਬਹੁਤ ਬੜੀ ਉਪਲਬਧੀ ਹੈ। ਬੜੇ ਬੰਦੇ ਵੀ ਇਹਦੇ ਵਿੱਚ ਜਿਹੜੀ ਬੜੀਆਂ ਮੱਛੀਆਂ ਦੀ ਆਮ ਤੌਰ ਤੇ ਨਹੀਂ ਕਾਬੂ ਤੁਸੀਂ ਕੀਤੀ ਹੈ। ਕੀ ਇਹਨਾਂ ਦੀ ਪ੍ਰਾਪਰਟੀ ਦੀ ਵੀ ਜਾਂਚ ਕੀਤੀ ਜਾਊਗੀ, ਇਹ ਪ੍ਰਾਪਰਟੀ ਕਿੱਦਾਂ ਬਣਾਈ ਇਹਨਾਂ
ਸੌ ਪਰਸੈਂਟ।
ਸਰ, ਐਕਚੁਅਲੀ ਨਾ ਇੱਕ ਕਹਿਣ ਤੇ ਆ ਰਿਹਾ ਵੀ ਜਿਹੜੇ ਮਹੰਤ ਕਸ਼ਮੀਰ ਦੀ ਜਿਹੜੀ ਪ੍ਰਾਪਰਟੀ ਆ ਉਹ ਇਲੀਗਲ ਹੈ, ਕਿਆ ਉਹ ਤੇ ਸਰ ਜਾਂਚ ਹੋਊਗੀ, ਹੋ ਸਕਦਾ?
ਤੁਹਾਨੂੰ ਅਹ, ਪਤਾ ਹੋਏਗਾ ਕਿ ਇਹ ਜਿਹੜੇ ਇਹਦੇ ਪੁਰਾਣਾ ਕ੍ਰਿਮੀਨਲ ਰਿਕਾਰਡ ਹੈ, ਜਦੋਂ ਅਹ, ਖੰਨਾ ਪੁਲਿਸ ਜਿਹੜੀ ਹੈ ਉਹ ਆਲਰੇਡੀ ਜਿਹੜੇ ਕ੍ਰਿਮੀਨਲ ਲੋਕ ਹੈ ਉਹਨਾਂ ਦੇ ਮਗਰ ਹੱਥ ਧੋ ਕੇ ਪਈ ਹੋਈ ਹੈ। ਇਹ ਮੁਕੱਦਮੇ ਦੇ ਵਿੱਚ ਤਾਂ ਇਹ ਲੋਕ ਅਹ, ਜਿਹਨੂੰ ਕਹਿੰਦੇ ਨਾ ਜੀ ਅਹ, ਰੰਗੇ ਹੱਥੀਂ ਰਿਕਵਰੀ ਹੋ ਗਈ, ਲੇਕਿਨ ਇਹਨਾਂ ਦਾ ਕ੍ਰਿਮੀਨਲ ਰਿਕਾਰਡ ਦੇ ਮੁਤਾਬਕ ਆਲਰੇਡੀ ਜਿਹੜੀ ਇਹਦੀ ਪ੍ਰਾਪਰਟੀ ਹੈ ਉਹਦਾ ਅ, ਉਹਦੇ ਪ੍ਰਾਪਰਟੀ ਦੇ ਖਿਲਾਫ ਪ੍ਰੋਸੈਸ ਚੱਲ ਰਿਹਾ ਹੈ ਆਲਰੇਡੀ। ਇਸ ਲਈ ਇਹ ਮੈਂ ਤੁਹਾਨੂੰ ਫਿਰ ਦੁਬਾਰਾ ਦੱਸਣਾ ਚਾਹੁੰਦਾ ਹਾਂ ਕਿ ਜਿਹੜੇ ਲੋਕ ਚਿੱਟੇ ਦੇ ਕਾਰੋਬਾਰ 'ਚ ਇਨਵੋਲਵ ਨੇ, ਉਹਨਾਂ ਦੀ ਪ੍ਰਾਪਰਟੀ ਪੁਲਿਸ ਮਹਿਕਮਾ ਜੋ ਸਾਡਾ ਤਫਤੀਸ਼ ਕਹਿੰਦੀ ਹੈ ਅਠਾਹਠ ਐਫ ਹੈ, ਉਹਦੇ ਮੁਤਾਬਕ ਸੌ ਪਰਸੈਂਟ ਉਹ ਅਸੀਂ ਜ਼ਬਤ ਕਰਨੀ ਕਰਨੀ ਹੈ। ਇਸ ਤੋਂ ਇਲਾਵਾ ਅਗਰ ਪ੍ਰਾਪਰਟੀ ਇਲੀਗਲ ਕਿਸੇ ਹੋਰ ਤਰੀਕੇ ਦੇ ਨਾਲ ਉਹਨੇ ਕੋਈ ਕੰਸਟਰਕਟ ਕੀਤੀ ਹੋਈ ਹੈ, ਇਹ ਪ੍ਰੋਸੈਸ ਦੇ ਦੌਰਾਨ ਅਗਰ ਕੋਈ ਹੋਰ ਵੀ ਕਿਸੇ ਡਿਪਾਰਟਮੈਂਟ ਦਾ ਕੋਈ ਪ੍ਰੋਸੈਸ ਹੋਇਆ ਤਾਂ ਅ, ਪੁਲਿਸ ਉਹ ਕਰਵਾਏਗੀ ਔਰ ਸੌ ਪਰਸੈਂਟ ਉਹਦੇ ਵਿੱਚ ਅ, ਮਤਲਬ ਆਪਣਾ ਸਹਿਯੋਗ ਵੀ ਕਰੂਗੀ ਤੇ ਬਖਸ਼ਾਂਗੇ ਨਹੀਂ ਜੀ ਕਿਸੇ ਨੂੰ ਵੀ ਇਹਦੇ ਵਿੱਚ ਜੀ।
Thank you sir, thank you so much, thank you.
Thank.